ਇੱਧਰ ਆ ਦੇ ਮਗਰ, ਇੱਧਰ ਪਾਸੇ ਰੱਖ।
ਸਿਰੇ ਉਹ ਕੱਪੜੇ ਨਾ ਰੱਖਣੇ ਨੇ,
ਕੋਈ ਨਹੀਂ ਰੱਖ, ਠੀਕ ਹੈ।
ਇਹਨਾਂ ਲਫਾਫਾ ਪਰੇ ਦਾ।
ਮੰਜਾ।
ਕਿਸੇ ਲਾਗੀ ਨੇ ਗਲਾਸ ਨਹੀਂ ਧੋਤਾ ਕਿ ਉਰੇ ਕੋਈ ਜ਼ਿਮੀਂਦਾਰ ਨਹੀਂ। ਖਾ ਲਿਆ।
ਇਹਦੀ ਬਚਤ ਇਸ ਗੱਲ ਦੀ ਰਹੀ ਵੀ ਸਿਰੇ ਤੇ ਜਾ ਕੇ ਦੋ ਦਰਖਤ ਸੀ, ਉਹਨਾਂ ਨੇ ਗੱਡੀ ਰੋਕ ਲਈ।
ਸਾਰੇ ਕਿੰਨੇ?
16।
16 ਦੇ ਇੱਕ ਗੁੜੀਆ ਬਚੀ ਆ ਜਿਹਦੇ ਸੱਟੋਂ ਲੱਗੀ। ਬਾਕੀ 15 ਦੇ ਲੱਗੀ ਹੈ ਸਾਰਿਆਂ ਦੇ।
ਮੈਨੂੰ ਪਤਾ ਲੱਗਿਆ ਬਾਬਾ ਵਡਭਾਗ ਸਿੰਘ ਮੱਥਾ ਟੇਕਣ ਵਾਸਤੇ ਸਾਰਾ ਪਰਿਵਾਰ ਗਿਆ ਸੀ ਇਕੱਠਾ ਹੋ ਕੇ, ਨਾਲ ਇਹਨਾਂ ਦੇ ਰਿਸ਼ਤੇਦਾਰ ਵੀ ਸੀ, ਪਰ ਇਹ ਨਹੀਂ ਸੀ ਪਤਾ ਵੀ ਐਡਾ ਵੱਡਾ ਹਾਦਸਾ ਹੋਏਗਾ, ਐਡਾ ਵੱਡਾ ਭਾਣਾ ਵਰਤੇਗਾ। ਕਿਉਂ ਆਪਾਂ ਮੱਥਾ ਟੇਕਣ ਜਾਂਦੇ ਹਾਂ, ਮਨ ਦੇ ਵਿੱਚ ਇਹ ਹੁੰਦਾ ਹੈ ਵੀ ਪਰਮਾਤਮਾ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰੇ ਕਾਰੋਬਾਰ ਸਹੀ ਚੱਲਣ। ਪਰ ਇਹ ਜਿਹੜਾ ਹਾਦਸਾ ਹੋਇਆ ਬਹੁਤ ਵੱਡਾ ਹਾਦਸਾ ਹੋਇਆ। ਪਰ ਇਸ ਦੇ ਵਿੱਚ ਵੱਡੇ ਦੁੱਖ ਦੀ ਗੱਲ ਇਹ ਹੈ ਵੀ ਇਕੱਠੀਆਂ ਲਗਭਗ 5 ਡੈਥਾਂ ਹੋ ਗਈਆਂ।
ਬਿਲਕੁਲ ਜੀ।
ਸੋ ਇਸ ਕਰਕੇ ਕਾਫੀ ਜਿਹੜੇ ਭਰਾ ਵਿੱਚ ਨਾਲ ਸੀ ਉਹਨਾਂ ਦੇ ਸੱਟਾਂ ਹੀ ਬਹੁਤ ਜ਼ਿਆਦਾ ਲੱਗੀਆਂ ਨੇ। ਮੈਨੂੰ ਪਤਾ ਲੱਗਿਆ ਬੇਟਾ ਮੇਰੇ ਕੋਲ ਖੜਾ ਹੈ।
ਹਾਂਜੀ।
ਜਿਹੜੇ ਪੇਸ਼ੈਂਟ ਹਸਪਤਾਲਾਂ ਦੇ ਵਿੱਚ ਦਾਖਲ ਨੇ, ਸਰਕਾਰ ਕਹਿ ਰਹੀ ਹੈ ਵੀ ਅਸੀਂ ਫ੍ਰੀ ਇਲਾਜ ਕਰਦੇ ਹਾਂ, ਫ੍ਰੀ ਮੈਡੀਕਲ ਦਿੰਦੇ ਹਾਂ, ਅਸੀਂ ਸਾਡੀਆਂ ਸੁਵਿਧਾ ਪੂਰੀਆਂ ਨੇ। ਇਹਨਾਂ ਦੇ ਉੱਥੇ ਗਲੂਕੋਜ਼ ਲੱਗਣਾ ਚਾਲੂ, ਇਲਾਜ, ਅਲਟਰਾਸਾਊਂਡ ਜਾਂ ਜਿਹੜਾ ਮੈਡੀਕਲ ਸਹੂਲਤ ਦੇਣੀ ਸੀ ਉਹ ਰੋਕ ਦਿੱਤੀ ਗਈ।
ਬਿਲਕੁਲ।
ਵੀ ਪੈਸੇ ਜਮ੍ਹਾਂ ਕਰਾਓ ਤਾਂ ਸ਼ੁਰੂ ਕਰਾਂਗੇ।
ਬਿਲਕੁਲ ਜੀ।
ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਬਹੁਤ ਵੱਡੀਆਂ ਸਹੂਲਤਾਂ ਦੇ ਰਹੇ ਹਾਂ।
ਹਾਂਜੀ।
ਠੀਕ ਹੈ, ਦੂਜੇ ਪਾਸੇ ਇਲਾਜ ਰੋਕੇ ਜਾ ਰਹੇ ਨੇ, ਉਹ ਵੀ ਅਚਾਨਕ ਹਾਦਸਾ ਹੋਇਆ।
ਬਿਲਕੁਲ ਜੀ।
ਕੁਦਰਤ ਕਿਤੇ ਕੁਝ ਵੀ ਕਰ ਸਕਦੀ ਹੈ।
ਬਿਲਕੁਲ ਜੀ, ਬਿਲਕੁਲ।
ਸੋ ਇਸ ਕਰਕੇ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਰਕਾਰ ਦੇ ਬੰਦੇ ਹੋਣ, ਚਾਹੇ ਮੁਲਾਜ਼ਮ ਹੋਣ, ਚਾਹੇ ਕੁਝ ਵੀ ਹੋਵੇ, ਉਹਨਾਂ ਦਾ ਫਰਜ਼ ਬਣਦਾ, ਡਿਊਟੀ ਬਣਦੀ ਹੈ ਵੀ ਜਿੰਨੇ ਪੇਸ਼ੈਂਟ ਹਸਪਤਾਲ ਦੇ ਵਿੱਚ ਦਾਖਲ ਨੇ ਉਹਨਾਂ ਦੀ ਚੰਗੀ ਦੇਖਭਾਲ ਕੀਤੀ ਜਾਵੇ ਔਰ ਪਰਿਵਾਰ ਦੀ ਸਾਰੀ ਦੀ ਮਾਲੀ ਮਦਦ ਕੀਤੀ ਜਾਵੇ, ਤਾਂ ਜੋ ਐਡੇ ਵੱਡਾ ਦੁੱਖ ਹੈ ਥੋੜ੍ਹਾ ਉਸ ਨੂੰ ਸਹਾਇਤਾ ਮਿਲ ਸਕੇ। ਔਰ ਅਸੀਂ ਵੀ ਆਪਣੇ ਭਰਾਵਾਂ ਨੂੰ ਕਹਾਂਗੇ ਜਿੰਨੀ ਹੋ ਸਕੂ ਕੁਝ ਨਾ ਕੁਝ ਜ਼ਰੂਰ ਮਦਦ ਜਿੰਨੀ ਹੋ ਸਕੂ ਕਰਾਂਗੇ। ਔਰ ਅਸੀਂ ਦੁਬਾਰਾ ਫੇਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਝੂਠੀਆਂ ਗੱਲਾਂ ਦੇ ਵਿੱਚ ਕਰਕੇ ਕੁਝ ਨਹੀਂ ਬਣਨਾ, ਲੋਕਾਂ ਦਾ ਸਹੀ ਤਰੀਕੇ ਨਾਲ ਕੰਮ ਕਰੋ ਜਿਹੜਾ ਕਰ ਸਕਦੇ ਹੋ। ਤੁਹਾਡੇ ਕੋਲ ਲੋਕਾਂ ਨੇ, ਪਬਲਿਕ ਨੇ ਤਾਕਤ ਦਿੱਤੀ ਹੈ, ਇਸ ਕਰਕੇ ਸਾਡੀ ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕਿਉਂਕਿ ਬੋਪਾਰਾ ਸਾਹਿਬ, ਤੁਸੀਂ ਵੀ ਆਪਦੀ ਪਾਰਟੀ ਵੱਲੋਂ ਤੇ ਆਪਦੇ ਵੱਲੋਂ ਜ਼ਰੂਰ ਇਹਨਾਂ ਦਾ ਪੂਰਾ
ਅਸੀਂ ਵੀ ਕਰਾਂਗੇ ਜੀ, ਅਸੀਂ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੰਨਾ ਵੀ ਹੋ ਸਕੂਗਾ ਕੁਛ ਨਾ ਕੁਛ ਜ਼ਰੂਰ
ਹਾਂ, ਵੱਧ ਤੋਂ ਵੱਧ, ਕਿਉਂਕਿ ਇਹਨਾਂ ਦਾ ਬੜਾ ਬਹੁਤ ਵੱਡਾ, ਕਿਉਂਕਿ ਮੇਰੇ ਕੋਲੇ ਪਏ ਨੇ ਮਰੀਜ਼, ਕੋਈ ਕਿਤੇ ਪਏ ਨੇ, ਹਨਾ, ਇਹ ਜ਼ਰੂਰ ਤੁਸੀਂ ਦਿਓ ਧਿਆਨ।
8 ਸਾਲ ਹੋ ਗਏ ਤੇ ਮੇਰੇ ਘਰ ਵਾਲੀ ਦੀ ਡੈਥ ਹੋ ਗਈ ਸੀ ਤੇ ਡੇਢ ਜਾਂ ਉਹਦਾ ਲਿਆ ਨਹੀਂ, ਡੇਢ ਮਹੀਨਾ ਹੋ ਗਿਆ।
ਕੋਈ ਨਾ ਬੇਟਾ, ਹੌਸਲਾ ਰੱਖੋ, ਕੋਈ ਨਹੀਂ, ਆਪਾਂ ਤਾਂ ਹੁਣ ਸਾਰਿਆਂ ਦਾ ਆਪਣਾ ਫਰਜ਼।
ਡੈਡੀ।
ਬਾਈ ਜੀ, ਤੁਹਾਡੇ ਕੋਲ ਪਹਿਲਾਂ ਆਪਾਂ ਗਏ ਸੀਗੇ ਸਿਉੜੀ, ਉਦੋਂ ਤੁਹਾਡੇ ਕੋਲ ਕੋਈ ਨੁਮਾਇੰਦਾ ਨਹੀਂ ਆਇਆ।
ਹਾਂਜੀ। ਨਹੀਂ ਜੀ।
ਹੁਣ ਸਾਡੀਆਂ ਜਿਹੜੀਆਂ ਤਾਰਾਂ ਸੀਗੀਆਂ ਇਹ ਖੜਕ ਗਈਆਂ ਸਾਡੀਆਂ ਦੂਰ ਤੱਕ, ਇਹ ਤੁਹਾਨੂੰ ਵੀ ਪਤਾ, ਕਿਉਂਕਿ ਤਾਰਾਂ ਖੜਕੀਆਂ, ਜਦੋਂ ਤਾਰਾਂ ਖੜਕਦੀਆਂ ਨੇ ਨਾ, ਇਹ ਦੂਰ ਤੱਕ ਖੜਕਦੀਆਂ ਨੇ ਮੀਡੀਆ ਦੀਆਂ। ਹੁਣ ਤੁਹਾਡੇ ਕੋਲ ਨੁਮਾਇੰਦੇ ਵੀ ਆਏ ਨੇ, ਸਾਰਾ ਕੁਝ ਆਇਆ, ਕੀ ਕਹਿ ਗਏ ਉਹ ਤੁਹਾਨੂੰ?
ਸਾਨੂੰ ਇਹੀ ਭਰੋਸਾ ਦੇ ਗਏ ਨੇ ਵੀ ਤੁਹਾਡੀ ਮਦਦ ਵੱਧ ਤੋਂ ਵੱਧ ਕਰਾਂਗੇ ਜੀ।
ਠੀਕ ਹੈ ਜੀ, ਵੀ ਇਲਾਜ ਦੀ ਵੀ ਸਾਰੇ ਪੱਕੇ ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹਾਂ ਜੀ। ਇਲਾਜ ਦੀ ਵੀ, ਹਾਂਜੀ ਹਾਂ। ਬਸ ਅਸੀਂ ਤਾਂ ਇਹੀ ਕਹਿਣਾ ਜੀ, ਕਿਹੜੇ ਭਾਣਾ 'ਤੇ ਉਹ ਵਰਤ ਗਿਆ, ਵੀ ਕਿਹੜੇ ਮਰੀਜ਼ ਦਾਖਲ ਨੇ, ਆਪਾਂ ਉਹਨੂੰ ਸਹੀ ਇਲਾਜ ਕਰਾ ਲਈਏ।
ਬਿਲਕੁਲ। ਸਰਕਾਰ ਤੋਂ ਕੀ ਮੰਗ ਚਾਹੁੰਦੇ ਹੋ ਤੁਸੀਂ?
ਸਰਕਾਰ ਤੋਂ ਤਾਂ ਇਹੀ ਕਹਿਣਾ ਜੀ, ਸਾਨੂੰ ਵੱਧ ਤੋਂ ਵੱਧ ਮਦਦ ਦਿੱਤੀ ਜਾਵੇ ਜੀ।
ਬਾਈ ਜੀ, ਜਦੋਂ ਆਪਾਂ ਬੋਲਾਂਗੇ ਤਾਂ ਕੁੰਡਾ ਖੜਕੂ। ਅੱਜ ਤੱਕ ਤੁਹਾਡੇ ਕੋਲ ਕੋਈ ਗਿਆ ਨਹੀਂ ਸੀਗਾ। ਅੱਜ ਤੁਹਾਡੇ ਸ਼ਮਸ਼ਾਨ ਘਾਟ 'ਚ ਮੀਡੀਆ ਆ ਗਿਆ, ਅੱਜ ਸਾਰਿਆਂ ਨੇ ਆਉਣਾ ਪੈ ਗਿਆ।
ਨਹੀਂ ਜੀ। ਹਾਂਜੀ। ਹਾਂਜੀ।
ਤੇ ਤੁਸੀਂ ਹੁਣ ਉਹਨਾਂ ਤੱਕ ਮੰਗ ਰੱਖੋ, ਕੀ ਰੱਖਦੇ ਹੋ?
ਮੰਗ ਤਾਂ ਅਸੀਂ ਇਹੀ ਰੱਖਦੇ ਜੀ, ਸਾਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਜਾਵੇ ਜੀ।
ਕੋਈ ਮੁਆਵਜ਼ਾ, ਕੋਈ ਹੋਰ ਚੀਜ਼?
ਜਿਹੜੇ ਕਿਹਨਾਂ ਦੀਆਂ ਮੌਤਾਂ ਹੋਈਆਂ ਨੇ ਜੀ ਉਹਨਾਂ।
ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ, ਅੱਜ ਤੁਸੀਂ ਇਸ ਦੁੱਖ ਦੀ ਘੜੀ 'ਚ ਸ਼ਰੀਕ ਹੋਏ ਹੋ, ਕੀ ਕਹਿਣਾ ਆਪ ਜੀ ਦਾ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਪਹਾੜ ਜਿੱਡਾ ਦੁੱਖ ਇਹਨਾਂ ਪਰਿਵਾਰਾਂ ਤੇ ਪਿਆ, ਸਾਰਾ ਹਲਕਾ ਸੋਗ ਦੀ ਲਹਿਰ ਦੇ ਵਿੱਚ ਡੁੱਬਿਆ ਹੋਇਆ। ਪਰਮਾਤਮਾ ਅੱਗੇ ਅਰਦਾਸ ਆ ਕੇ, ਬੇਨਤੀ ਆ ਕਿ ਇਹਨਾਂ ਨੂੰ ਇਹ ਦੁੱਖ ਭਾਣਾ ਮੰਨਣ ਦਾ ਵਾਹਿਗੁਰੂ ਬਲ ਬਖਸ਼ੇ। ਜੋ ਇਹ ਭਾਣਾ ਵਰਤਿਆ, ਬਹੁਤ ਹੀ ਜਿਵੇਂ ਕਹਿੰਦੇ ਨੇ ਵੀ 16 ਬੰਦੇ ਸੀ ਉਹ ਗੱਡੀ ਦੇ ਵਿੱਚ, ਤੇ 4 ਬੰਦੇ ਜਾਂ 5 ਬੰਦੇ ਨੇ ਉਹ ਐਕਸਪਾਇਰ ਹੋਏ ਨੇ। ਇੱਕ ਬੱਚਾ ਜੋ 6-7 ਸਾਲ ਦਾ, ਉਹ ਅਜੇ ਲੱਭਿਆ ਤੱਕ ਨਹੀਂ ਹੈਗਾ। ਬਹੁਤ ਭਾਣਾ, ਬਹੁਤ ਵੱਡਾ ਭਾਣਾ ਜੋ ਇਹਨਾਂ ਦੇ ਪਰਿਵਾਰਾਂ ਦੇ ਉੱਤੇ ਪਿਆ, ਬਹੁਤ ਵੱਡਾ ਦੁੱਖ ਆ। ਸੋ ਸਾਰਾ ਹਲਕਾ ਇਹ ਦੁੱਖ ਦੇ ਵਿੱਚ ਇਹਨਾਂ ਦੇ ਸ਼ਰੀਕ ਹੁੰਦਾ ਹੋਇਆ, ਇਹ ਦੁੱਖ ਨੂੰ ਵੰਡਾਉਣ ਦੀ ਆਪਾਂ ਸਾਰੇ ਅੱਜ ਬਹੁਤ ਪਿੰਡਾਂ ਤੋਂ ਜੋ ਸੰਸਕਾਰ ਦੇ ਵਿੱਚ ਆਏ ਨੇ, ਆਹ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਦੁੱਖ ਨੂੰ ਵੰਡਾਉਣ ਲਈ ਇੱਥੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਨਜੀਤ ਸਿੰਘ ਜੀ, ਇੱਕ ਇਹਨਾਂ ਦੀ ਜ਼ਰੂਰੀ ਸੀਗੀ ਜਿਹੜਾ ਇਹਨਾਂ ਨੇ ਮੈਸੇਜ ਕੀਤਾ ਹੋਇਆ, ਇਹਨਾਂ ਨੂੰ ਮਾਲੀ ਤੌਰ ਤੇ ਵੀ ਹੈਲਪ ਚਾਹੀਦੀ ਆ ਹੁਣ, ਕਿਉਂਕਿ 5-6 ਸਰੀਰ ਤਾਂ ਚੱਲ ਚੁੱਕੇ ਨੇ, ਕਿਉਂਕਿ ਸਾਰੀ ਬੰਦਿਆਂ ਨੂੰ ਸਾਡਾ ਤਾਂ ਜਿਹੜਾ ਮੀਡੀਆ ਦਾ ਕੰਮ ਹੁੰਦਾ ਕਹਿਣਾ, ਕਿਉਂਕਿ ਇਹਨਾਂ ਨੂੰ ਮਾਲੀ ਮਦਦ ਦੀ ਲੋੜ ਆ।
ਹਾਂਜੀ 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 ਠੀਕ ਹੈ।
ਜਿਹੜੇ 3-4 ਮਰੀਜ਼ ਇਹਨਾਂ ਦੇ ਮਲੇਰਕੋਟਲੇ ਪਏ ਨੇ, PGI ਪਿਆ ਜਾਂ ਕਿਤੇ ਹੋਰ ਪਿਆ, ਕੁਛ ਇਹਨਾਂ ਦੀ ਹੈਲਪ ਕੀਤੀ ਜਾਵੇ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਅਸੀਂ ਆਪਣੀ ਪਾਰਟੀ ਵੱਲੋਂ ਵੀ ਸਾਰੀਆਂ ਸੰਗਤਾਂ ਨੂੰ ਅਸੀਂ ਕਹਿੰਦੇ ਹਾਂ ਵੀ ਇਹ ਇਹਨਾਂ ਦੇ ਜੋ ਇਹਨਾਂ ਦਾ ਦੇਖੋ ਮੈਡੀਕਲ ਦਾ ਜਾਂ ਕੋਈ ਇਹਨਾਂ ਦਾ ਮਾਲੀ ਮਦਦ ਇਹਨਾਂ ਦੀ ਉਹ ਕੀਤੀ ਜਾਵੇ।
ਬਿਲਕੁਲ, ਹਾਂਜੀ ਹਾਂਜੀ,
ਅਸੀਂ ਆਪਣੇ ਵੱਲੋਂ ਵੀ ਮਾਲੀ ਮਦਦ ਕਰਾਂਗੇ ਤਾਂ ਜੋ ਇਹਨਾਂ ਦਾ ਅੱਜ ਆਪਾਂ ਜਿਹੜਾ ਦੁੱਖ ਨੂੰ ਵੰਡਾ ਸਕੀਏ, ਜੋ ਇਹਨਾਂ ਦਾ ਜੋ ਦੁੱਖ ਇਹਨਾਂ 'ਤੇ ਵੱਡਾ ਪਿਆ, ਇਹਨੂੰ ਇਹਦਾ ਮਤਲਬ ਘੱਟ ਸਕੇ।
ਬਿਲਕੁਲ ਜੀ, ਠੀਕ ਆ, ਧੰਨਵਾਦ ਜੀ।
ਹਾਂਜੀ।